ਪੰਜਾਬ ਦੀ ਭਗਵੰਤ ਮਾਨ ਸਰਕਾਰ ਲਗਾਤਾਰ ਪੰਜਾਬ ਦੇ ਲੋਕਾਂ ਦੀਆਂ ਗਰੰਟੀਆਂ ਪੂਰੀਆਂ ਕਰ ਰਹੀ ਹੈ, ਉੱਥੇ ਹੀ ਲੋਕਾਂ ਨੂੰ ਵੱਡੀ ਰਾਹਤ ਦਿੰਦਿਆਂ ਆਪ ਦੀ ਸਰਕਾਰ ਆਪ ਦੇ ਦੁਆਰ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਇੱਕੋ ਛੱਤ ਹੇਠ Camp ਲਗਾਇਆ ਜਾਂਦਾ ਹੈ, ਜਿੱਥੇ ਸਮੂਹ ਸਰਕਾਰੀ ਵਿਭਾਗ ਦੇ ਅਧਿਕਾਰੀ ਬੈਠਦੇ ਨੇ ਤੇ ਲੋਕਾਂ ਇਹਨਾਂ ਕੈਂਪਾਂ ਵਿੱਚ ਪਹੁੰਚ ਕੇ ਆਪਣੇ ਸਰਕਾਰੀ ਕੰਮ ਬੜੀ ਹੀ ਵਧੀਆ ਤਰੀਕੇ ਦੇ ਨਾਲ ਕਰਵਾ ਰਹੇ ਨੇ। ਇਸੇ ਲੜੀ ਦੇ ਵਿੱਚ ਅੱਜ ਹਲਕਾ ਪੱਛਮੀ ਦੇ ਛੇਹਰਟਾ ਕਾਲੇ ਘਨੂੰਪੁਰ ਐਲੀਮੈਂਟਰੀ ਸਕੂਲ ਦੇ ਵਿੱਚ Camp ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਪੱਛਮੀ ਦੇ mla ਡਾਕਟਰ ਜਸਬੀਰ ਸਿੰਘ ਸੰਧੂ। ਉਹਨਾਂ ਦੇ ਨਾਲ ਮੌਜੂਦ ਸਨ ਰੋਬਿਨਜੀਤ ਕੌਰ ਅਤੇ ਚਰਨਜੀਤ ਸਿੰਘ ਚੰਨੀ।
ਹਾਂਜੀ ਮੈਡਮ, ਕੀ ਨਾਮ ਜੀ ਆਪਣਾ?
ਜੀ, ਮੇਰਾ ਨਾਮ ਰੋਬਨਜੀਤ ਕੌਰ।
ਹਾਂਜੀ ਮੈਮ, ਕੀ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਜੀ, ਕਿਹੜੀ ਜਗ੍ਹਾ ਕੀਤਾ ਗਿਆ?
ਅੱਜ ਜੀ ਸਾਡੇ ਕਾਲੇ ਪਿੰਡ ਰੋਡ ਦੇ ਵਿਖੇ ਸਾਡੀ ਇਕਿਆਸੀ, ਬਿਆਸੀ, ਤਿਰਾਸੀ ਨੰਬਰ ਤਿੰਨਾਂ ਥਾਵਾਂ ਦੇ ਵਿੱਚ Camp ਲਗਾਇਆ ਗਿਆ। ਇਹ ਜਿਹੜਾ ਜੀ Camp ਆ, ਮਾਨ ਸਰਕਾਰ ਦੁਆਰਾ ਆਪ ਦੀ ਸਰਕਾਰ ਆਪ ਦੇ ਦੁਆਰ ਲਗਵਾਇਆ ਗਿਆ। ਇਹਦੇ ਵਿੱਚ ਜਿੰਨੇ ਵੀ ਉਪਰਾਲੇ ਆ ਸਾਰੇ ਜੋ ਕਿ ਲੋਕਾਂ ਨੂੰ ਚਾਹੀਦੇ ਇਸ ਜਨਤਾ ਵਾਸਤੇ ਸਾਰੇ ਕੀਤੇ ਗਏ ਨੇ, ਜਿੱਦਾਂ ਕਿ ਸਿਹਤ ਬਾਰੇ, ਹੈਲਥ ਬਾਰੇ, ਉਸ ਤੋਂ ਬਾਅਦ ਫੂਡ ਬਾਰੇ, ਹਰ ਚੀਜ਼ਾਂ, Aadhaar card, birth certificate, death certificate, income ਦਾ ਜੋ ਵੀ ਡਿਪਾਰਟਮੈਂਟ, ਸਾਰਾ ਕੁਛ ਇੱਥੇ ਬੱਚਿਆਂ ਦੇ ਹਰ ਤਰ੍ਹਾਂ ਦੇ ਸਰਟੀਫਿਕੇਟ ਬਣਾਏ ਗਏ ਨੇ। ਇੱਥੇ ਕੀ ਫੂਡ ਦੇ ਬਾਰੇ ਜੋ ਵੀ ਰਾਸ਼ਨ ਕਾਰਡਾਂ ਦੇ ਵਿੱਚ ਜਿਹਨਾਂ ਲੋਕਾਂ ਦੇ ਨਾਮ ਗਲਤ ਸੀ, ਉਹਨਾਂ ਨੂੰ ਵੀ ਬਿਲਕੁਲ ਸਹੀ ਕੀਤਾ ਗਿਆ। ਹੈਲਥ ਬਾਰੇ ਇੱਥੇ ਉਹ ਸਾਰੇ ਵੱਖਰੇ ਵੱਖਰੇ ਡਿਪਾਰਟਮੈਂਟ ਤੋਂ ਸਾਰੇ ਹੀ ਲੋਕ ਬੈ- ਅ, ਡਾਕ- ਜਿੰਨੇ ਵੀ ਅਫਸਰ ਨੇ, ਸਾਰਿਆਂ ਨੇ ਆ ਕੇ ਬੜੀ ਵਧੀਆ ਡਿਊਟੀ ਨਿਭਾਈ ਹੈ। ਪਟਵਾਰੀ ਸਾਹਿਬ ਦਾ ਟੇਬਲ ਵੱਖਰਾ ਲੱਗਾ ਹੋਇਆ ਵਾ, ਉਹਨਾਂ ਦਾ ਬੈਂਚ ਵੱਖਰਾ ਹੈ। ਫੂਡ ਸਪਲਾਈ ਵਾਲੇ ਜਿਹੜੇ ਰਾਸ਼ਨ ਕਾਰਡ ਵਾਲੇ, ਉਹਨਾਂ ਦਾ ਟੇਬਲ ਵੱਖਰਾ ਹੈ। ਜਿਹੜੇ ਕਿ ਸਾਡੇ ਸੁਵਿਧਾ ਕੇਂਦਰ ਵਾਲੇ ਆ, ਸਾਰਿਆਂ ਨੇ ਆ ਕੇ ਇੱਥੇ ਲੋਕਾਂ ਦਾ ਬਹੁਤ ਵਧੀਆ ਕੰਮ ਕੀਤਾ ਵਾ ਤੇ ਲੋਕਾਂ ਨੂੰ ਬਹੁਤ ਵਧੀਆ ਇੱਥੇ ਲੱਗ ਰਿਹਾ ਵਾ, ਕਿਉਂਕਿ ਜਿਹੜੇ ਕੰਮ ਦਫ਼ਤਰਾਂ ਦੇ ਵਿੱਚ ਲਾਈਨਾਂ ਦੇ ਵਿੱਚ ਲਾ ਕੇ ਹੁੰਦੇ ਹੁੰਦੇ ਸੀ, ਵੇਖੋ ਜੀ ਸਾਡੀ ਮਾਨ ਸਰਕਾਰ ਨੇ ਸਾਡੇ M L A doctor Jasbir Singh Sandhu ji ਦੁਆਰਾ ਇੱਥੇ ਸਾਡੇ ਹਲਕਿਆਂ ਦੇ ਵਿੱਚ ਲਵਾਏ ਜਾ ਰਹੇ ਨੇ ਤੇ ਉਹ ਜਿੰਨੇ ਵੀ ਕੈਂਪਾਂ ਦੇ ਵਿੱਚ ਲੋਕਾਂ ਦਾ ਕੰਮ ਹੋ ਰਿਹਾ, ਉਹਨਾਂ ਨੂੰ ਬਹੁਤ ਵਧੀਆ ਲੱਗ ਰਿਹਾ ਵਾ, ਕਿਉਂਕਿ ਜਿਹੜਾ ਇਹ ਕੰਮ ਸੀ ਹਮੇਸ਼ਾ ਸਾਨੂੰ ਲਾਈਨਾਂ ਦੇ ਵਿੱਚ ਲਾ ਕੇ ਕਰਵਾਉਣਾ ਪੈਂਦਾ ਸੀ, ਧੱਕਮ ਧੱਕੀ ਹੋਣਾ ਪੈਂਦਾ ਸੀ, ਤਾਂ ਕਿ ਹਰ ਕੰਮ ਦੇ ਵਿੱਚ ਪੈਸੇ ਵੀ ਲੱਗਦੇ ਸੀ। ਦੇਖੋ ਸਾਡੀ ਮਾਨ ਸਰਕਾਰ ਇਹ ਜਿੰਨਾ ਵੀ ਕੰਮ ਆ ਫ੍ਰੀ ਕਰਵਾ ਰਹੀ ਆ ਤੇ ਇੱਥੇ ਜਿੰਨੇ ਵੀ ਕੰਮ ਹੋਣ ਡੇ ਆ ਬਹੁਤ ਸੋਹਣੇ ਹੋਣ ਡੇ ਤੇ ਲੋਕੀ ਇਸ ਚੀਜ਼ ਤੋਂ ਬਹੁਤ ਖੁਸ਼ ਆ।
ਇਹ Camp ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲਿਆ ਜੀ?
ਇਹ Camp ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਲੱਗਾ ਹੋਇਆ ਵਾ।
ਤੇ ਤਕਰੀਬਨ ਕਿੰਨੇ ਕੁ ਲੋਕਾਂ ਨੇ ਜਿਹੜਾ ਇਹਦਾ ਫਾਇਦਾ ਲੈ ਲਿਆ ਜੀ?
ਕਮ ਸੇ ਕਮ ਇੱਥੇ ਹਜ਼ਾਰ ਬਾਰਾਂ ਸੌ ਲੋਕ ਜਿਹੜੇ ਆ ਵੀ ਆ ਕੇ ਕੰਮ ਕਰਵਾ ਚੁੱਕੇ ਨੇ। ਕੱਲ੍ਹ ਵੀ ਲਾ Camp ਲੱਗਾ ਸੀ, ਜਿਹੜਾ ਕੱਲ੍ਹ ਦਾ Camp ਸੀ ਉਹ ਘਨੂਪੁਰ ਸਕੂਲ ਦੇ ਵਿੱਚ, ਸਰਕਾਰੀ ਸੈਕੰਡਰੀ ਸਕੂਲ ਦੇ ਵਿੱਚ ਲੱਗਾ ਸੀ। ਜਿਹੜਾ ਅੱਜ ਦਾ Camp ਆ ਉਹ ਕਾਲੇ ਪਿੰਡ ਵਿੱਚ ਲੱਗਾ ਹੋਇਆ ਵਾ।
ਹੁਣ ਇਸ ਤਰ੍ਹਾਂ ਦੇ Camp ਹੋਰ ਵੀ ਜਿਹੜੀਆਂ ਵਾਰਡਾਂ ਦੇ ਵਿੱਚ ਲੱਗਣਗੇ?
ਹਾਂਜੀ ਜੀ, ਜਿੱਦਾਂ ਵੀ ਸਾਡੀ ਮਾਨ ਸਰਕਾਰ ਦੁਆਰਾ ਸਾਡੇ ਹਲਕਾ ਪੱਛਮੀ ਜਿਹੜੇ mla ਸਾਹਿਬ ਜਸਬੀਰ ਸਿੰਘ ਸੰਧੂ ਜੀ ਨੇ, ਉਹ ਸਾਰੀਆਂ ਹਲਕਾ ਸਾਡੇ ਜਿਹੜੇ ਇਲਾਕੇ ਹੈਗੇ ਨੇ ਵੈਸਟ ਦੇ, ਉਹਨਾਂ ਦੇ ਵਿੱਚ ਵੱਖਰੇ ਵੱਖਰੇ Camp ਜਿਹੜੇ ਲਗਾਏ ਜਾ ਰਹੇ ਨੇ ਤੇ ਲੋਕਾਂ ਨੂੰ ਜਿੰਨੀਆਂ ਵੀ ਮੁਸ਼ਕਲਾਂ ਆਉਣ ਡੀਆਂ ਵਾ ਉਹ ਸਾਰੀਆਂ ਉਹਨਾਂ ਦੀਆਂ ਹੱਲ ਹੋਣ ਡੀਆਂ ਵਾ, ਕਿਉਂਕਿ ਲੋਕਾਂ ਨੂੰ ਹੁਣ ਭੱਜਣ ਭਜਾਈ ਦੇ ਵਿੱਚ ਨਹੀਂ ਲੱਗਿਆ ਲੱਗਣਾ ਪੈਣ ਡਿਆ। ਇਹ ਜਿੰਨਾ ਵੀ ਵਧੀਆ ਵਾ, ਕਿਉਂਕਿ ਸਾਰੇ ਆ ਕੇ ਤੇ ਬੈਂਚਾਂ ਦੇ ਆਪਣੇ ਦਫ਼ਤਰ ਛੱਡ ਕੇ ਸਾਰੇ ਸਕੂਲਾਂ ਦੇ ਵਿੱਚ ਆ ਕੇ ਆਪ ਦੀ ਸਰਕਾਰ ਜਿਹੜੀ ਆ ਆਪ ਦੇ ਦੁਆਰ ਸਾਰਾ ਕੰਮ ਬਹੁਤ ਵਧੀਆ ਹੋਣ ਡਿਆ ਵਾ ਤੇ ਅਸੀਂ ਇਸ ਤੋਂ ਬਹੁਤ ਖੁਸ਼ ਹਾਂ।
ਨਾਮ ਜੀ ਆਪਣਾ?
ਮੇਰਾ ਨਾਮ ਰਕੇਸ਼ ਕੁਮਾਰ ਭਾਜੀ, ਹਰਕ੍ਰਿਸ਼ਨ ਨਗਰ ਕਾਲਾ ਮੋੜ।
ਕਿਹੜੀ ਜਗ੍ਹਾ ਰਹਿੰਦੇ ਭਾਜੀ? ਹਾਂ ਭਾਜੀ, ਜਿਹੜਾ ਇਹ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਪੰਜਾਬ ਸਰਕਾਰ ਆਪ ਦੇ ਦੁਆਰੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਜਿਹੜੀਆਂ ਸਹੂਲਤਾਂ ਜਿਹੜੀਆਂ ਤੁਹਾਨੂੰ ਮਿਲਦੀਆਂ ਨੇ?
ਭਾਈ ਇਹ Camp ਲੱਗਾ ਸੀ, ਆਪਣਾ ਕੰਮ ਵਾਹਵਾ ਚਿਰ ਦਾ ਰੁਕਿਆ ਸੀ, ਹੁਣ ਹੋਇਆ, ਚੰਨ ਚੰਨ ਚੰਨੀ ਭਾਈ ਨੇ ਕਰਾਇਆ, ਠੀਕ ਆ, ਚਰਨਜੀਤ ਉਹਨਾਂ ਨੇ। ਤੇ
ਕੀ ਕਹਿਣਾ ਚਾਹੋਗੇ ਭਾਜੀ, ਪਹਿਲਾਂ ਵੱਡੀਆਂ ਵੱਡੀਆਂ ਲਾਈਨਾਂ ਦੇ ਵਿੱਚ ਖਲੋ ਕੇ ਜਿਹੜਾ ਆ ਅ, ਦਫ਼ਤਰਾਂ ਦੇ ਵਿੱਚ ਕੰਮ ਕਰਾਉਣਾ ਪੈ ਰਿਹਾ ਸੀ ਤੇ ਹੁਣ ਜਿਹੜੇ ਸਰਕਾਰੀ ਦਫ਼ਤਰ ਦੇ ਮੁਲਾਜ਼ਮ ਹੈ ਤੁਹਾਡੇ ਕੋਲ ਅੱਜ ਅ, ਇੱਥੇ ਬੈਠੇ ਹੋਏ ਨੇ।
ਹਾਂਜੀ ਭਾਜੀ, ਆਪਣਾ ਬਸ ਦਸ ਪੰਦਰਾਂ ਮਿੰਟ ਲੱਗੇ ਕੰਮ ਕਰਾਉਣ ਨੂੰ, ਕੰਮ ਹੋ ਗਿਆ ਬਸ ਆਪਣਾ, ਬੜੇ ਚਿਰ ਦਾ ਕੰਮ ਰੁਕਿਆ ਸੀ ਤੇ ਬੜਾ ਵਧੀਆ ਭਾਜੀ ਸਾਰਿਆਂ ਦਾ ਕੰਮ ਹੋਣ ਡਿਆ ਵਾ, ਬਸ ਥੋੜ੍ਹਾ ਸਬਰ ਨਾਲ ਲਾਈਨ 'ਚ ਲੱਗਣਾ ਪੈਂਦਾ ਥੋੜ੍ਹਾ ਜਿਹਾ।
ਜਿਹੜਾ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ ਭਾਜੀ, ਬਹੁਤ ਵਧੀਆ।